ਅਕਬਰ ਦੇ ਸਮੇਂ ਦਾ ਬਾਜ਼ਾਰ ਦੋਸਤੋ ਦਿਖਾਵਾਂਗੇ ਤੁਹਾਨੂੰ। ਅਕਬਰ ਦੇ ਸਮੇਂ ਦਾ ਬਾਜ਼ਾਰ ਜੋ ਉੱਜੜ ਕੇ ਖਾਲੀ ਹੋ ਚੁੱਕਿਆ, ਬਿਲਕੁਲ ਢਹਿ ਢੇਰੀ ਹੋ ਚੁੱਕਿਆ। ਬਹੁਤ ਪੁਰਾਣੀ ਜਿਹੜਾ ਇਤਿਹਾਸ ਹੈ, ਬੜੇ ਰੋਮਾਂਚਿਕ ਸਟੋਰੀ ਹੈ, ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ। ਜਿਵੇਂ ਤੁਸੀਂ ਦੇਖ ਸਕਦੇ ਹੋ ਮੈਂ ਚੌਂਕ ਦੇ ਵਿੱਚ ਖੜਾ, ਸੁੰਨੇ ਪਏ ਨੇ ਚੌਂਕ ਦੋਸਤੋ, ਆ ਦੇਖੋ ਬਿਲਕੁਲ ਸੁੰਨੇ ਪਏ ਨੇ, ਸੁਨਸਾਨ, ਬਿਲਕੁਲ ਉੱਜੜ ਚੁੱਕਿਆ। ਤੇ ਸਾਹਮਣੇ ਇੱਕ ਹੋਰ ਚੌਂਕ ਹੈ ਅਲੱਗ ਤੋਂ, ਉਸ ਤੋਂ ਇੱਕ ਇਸ ਸਾਈਡ ਨੂੰ ਐਗਜ਼ਿਟ ਹੈ ਤੇ ਇਸ ਸਾਈਡ ਨੂੰ ਅੰਦਰ ਅੱਗੇ ਜਾ ਕੇ ਕਿਲਾ ਆਉਂਦਾ, ਉਹ ਵੀਡੀਓ ਅਲੱਗ ਤੋਂ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਆਪਾਂ ਕਿਸ ਤਰ੍ਹਾਂ ਦੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ ਉਸ ਸਮੇਂ ਦੇ ਵਿੱਚ ਤੇ ਕਿਸ ਤਰ੍ਹਾਂ ਦੀਆਂ ਦੁਕਾਨਾਂ ਦੇ ਨਕਸ਼ੇ, ਕੱਲੀ ਕੱਲੀ ਦੁਕਾਨ ਆਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਦੇ ਨਕਸ਼ੇ ਤੇ ਕਿਸ ਤਰ੍ਹਾਂ ਬਣਾਈ ਬਣਤਰ ਤੇ ਕੀ ਕੀ ਕਹਾਣੀਆਂ, ਗੱਲਬਾਤ ਪੂਰੀ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਖਾਲੀ ਪਏ ਬਾਜ਼ਾਰ, ਖਾਲੀ ਪਈਆਂ ਸੜਕਾਂ ਤੁਸੀਂ ਦੇਖ ਸਕਦੇ ਹੋ, ਸੁੰਨੇ ਪਏ ਬਾਜ਼ਾਰ ਤੇ ਖਾਲੀ ਪਏ ਚੌਂਕ। ਦੋਸਤੋ ਕਿਸੇ ਟਾਈਮ ਇਹ ਬਾਜ਼ਾਰ ਹੁੰਦੇ ਸੀ, ਇੱਥੇ ਦੁਕਾਨਾਂ ਹੁੰਦੀਆਂ ਸੀ। ਆਜੋ ਆਪਾਂ ਦੁਕਾਨਾਂ ਬਾਰੇ, ਦੁਕਾਨਾਂ ਦੀ ਬਣਤਰ ਬਾਰੇ ਗੱਲ ਕਰਾਂਗੇ। ਅੱਜ ਕੱਲ੍ਹ ਦੀਆਂ ਤੁਸੀਂ ਦੁਕਾਨਾਂ ਦੇਖ ਰਹੇ ਹੋ ਕਿਹੋ ਜਿਹੀਆਂ ਨੇ, ਪਰ ਪੁਰਾਣੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਦੁਕਾਨਾਂ ਸੀ, ਕਿਸ ਤਰ੍ਹਾਂ ਦੇ ਡਿਜ਼ਾਈਨ ਸੀ ਉਹਨਾਂ ਦੇ, ਆਪਾਂ ਉਹ ਸਾਰੀ ਗੱਲਬਾਤ ਕਰਾਂਗੇ। ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਭਾਨਗੜ੍ਹ ਦੇ ਕਿਲ੍ਹੇ ਦੇ ਵਿੱਚ। ਭਾਨਗੜ੍ਹ ਦੇ ਕਿਲ੍ਹੇ ਨੂੰ ਜਾਂਦਾ ਅੱਗੇ ਤੋਂ ਰਾਹ ਸਿੱਧਾ, ਉਹ ਸਾਰਾ ਤੁਹਾਨੂੰ ਦਿਖਾਵਾਂਗੇ ਤੇ ਇਹ ਬਾਜ਼ਾਰਾਂ ਦੀ, ਇਹ ਬਾਜ਼ਾਰ ਦੀ ਬਣਤਰ ਸਾਰੀ ਚੀਜ਼ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਨਗੜ੍ਹ rajasthan ਦੇ ਵਿੱਚ ਭਾਨਗੜ੍ਹ ਦਾ ਕਿਲ੍ਹਾ, ਜਿਹਨੂੰ ਭੂਤੀਆ ਕਿਲ੍ਹੇ ਦੇ ਨਾਂ ਤੇ ਵੀ ਜਾਣਿਆ ਜਾਂਦਾ। ਸੋ ਅੱਜ ਆਪਾਂ ਉਹਦੇ ਵਿੱਚ ਆ। ਕਿਲ੍ਹਾ ਅੱਗੇ ਉਹਦੀ ਵੀਡੀਓ ਆਪਾਂ ਨੇ ਅਲੱਗ ਤੋਂ ਬਣਾਈ ਹੈ, ਪਰ ਆਹ ਸਪੈਸ਼ਲ ਬਾਜ਼ਾਰ ਦੀ ਵੀਡੀਓ ਅਸੀਂ ਅਲੱਗ ਮੈਂ ਬਣਾਈ ਹੈ ਤਾਂ ਕਿ ਤੁਹਾਨੂੰ ਦਿਖਾ ਸਕਾਂ ਕਿ ਉਸ ਟਾਈਮ ਦੇ ਬਾਜ਼ਾਰਾਂ ਦੀ ਕੀ ਗੱਲਬਾਤ ਹੁੰਦੀ ਸੀ। ਤਾਂ ਜੋ ਦੋਸਤੋ ਵੀਡੀਓ ਸ਼ੇਅਰ ਕਰ ਵੀਡੀਓ ਸ਼ੁਰੂ ਕਰਦੇ ਹਾਂ, ਜਾਣਕਾਰੀ ਸ਼ੇਅਰ ਤੁਹਾਡੇ ਨਾਲ ਮੈਂ ਕਰਦਾ ਤੇ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਇਸ ਟਾਈਮ ਆਪਾਂ ਭਾਨਗੜ੍ਹ ਦੇ ਕਿਲ੍ਹੇ ਦੇ ਵਿੱਚ ਆ, rajasthan ਦੇ ਵਿੱਚ, ਜਿਹਨੂੰ ਭੂਤੀਆ ਕਿਲ੍ਹਾ ਵੀ ਕਿਹਾ ਜਾਂਦਾ। ਤੇ ਆਲੇ ਦੁਆਲੇ ਤੁਸੀਂ ਅਰਾਵਲੀ ਦੀਆਂ ਪਹਾੜੀਆਂ ਦੇਖ ਸਕਦੇ ਹੋ, ਅਰਾਵਲੀ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ। ਹਾਲਾਂਕਿ ਦੋਸਤੋ ਕਿਲ੍ਹਾ ਇੰਨਾ ਵੱਡਾ ਕਿ ਕਈ ਤਾਂ ਆਹ ਪਹਾੜੀਆਂ ਵੀ ਕਿਲ੍ਹੇ ਦੇ ਅੰਦਰ ਹੀ ਆ ਗਈਆਂ ਨੇਗੀਆਂ। ਜਿਹੜੀ ਇਹਦੀ ਦੀਵਾਰ ਹੈਗੀ ਚਾਰ ਚੁਫੇਰੇ ਤੋਂ, ਉਹ ਇਹਨਾਂ ਤੋਂ ਬਾਹਰ ਦੀ ਦੀਵਾਰ ਬਣੀ ਹੋਈ ਆ। ਕਈ ਤਾਂ ਪਹਾੜੀਆਂ ਵੀ ਕਿਲ੍ਹੇ ਦੇ ਅੰਦਰ ਹੀ ਬਣੀਆਂ ਹੋਈਆਂ ਨੇ। ਤੇ ਆਜੋ ਫਿਰ ਆਪਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ ਕਿਸੇ ਦਿਨ ਐਸੇ ਤਰ੍ਹਾਂ ਹੀ ਰੌਣਕ ਰਹਿੰਦੀ ਹੋਊਗੀ ਜਿਵੇਂ ਅੱਜ ਤੁਹਾਡੇ ਸਾਹਮਣੇ ਆ। ਲੋਕ ਉਸ ਤਰਫ ਤੋਂ ਆ ਰਹੇ ਆ, ਕਿਲ੍ਹੇ ਵਾਲੀ ਤਰਫ ਤੋਂ ਆ ਰਹੇ ਨੇ ਤੇ ਬਾਹਰ ਨੂੰ ਜਾ ਰਹੇ ਨੇ। ਇਸ ਇਸ ਸਾਈਡ ਆ ਜਿਹੜਾ ਐਗਜ਼ਿਟ ਹੈ ਕਿਲ੍ਹੇ ਦਾ। ਤਾਂ ਦੋਸਤੋ ਬਹੁਤ ਵੱਡਾ ਬਾਜ਼ਾਰ ਹੈ, ਮੇਨ ਰੋਡ ਦੇ ਉੱਤੇ ਬਣਾਇਆ ਗਿਆ ਸੀ, ਕਿਲ੍ਹੇ ਨੂੰ ਜਾਣ ਵਾਲੀ ਮੇਨ ਸੜਕ ਦੇ ਉੱਤੇ। ਤੇ ਆਜੋ ਆਪਾਂ ਤੁਹਾਨੂੰ ਕੱਲੀ ਕੱਲੀ ਦੁਕਾਨ, ਕੱਲੀਆਂ ਕੱਲੀਆਂ ਉਹ ਚੀਜ਼ ਦਿਖਾਵਾਂਗੇ। ਤੇ ਮੇਨਲੀ ਗੱਲ ਆਜੋ ਦੋਸਤੋ ਆਪਾਂ ਨਾ ਤੁਹਾਨੂੰ ਸਾਈਡ ਤੋਂ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਇਹ ਮੇਨ ਕਿਲ੍ਹੇ ਲੰਘ ਗਿਆ ਸਿੱਧਾ ਤੇ ਆਪਾਂ ਇਸ ਇੱਧਰ ਸਾਈਡ ਨੂੰ ਚੱਲਾਂਗੇ, ਥੋੜ੍ਹਾ ਜਿਹਾ ਦਿਖਾਉਂਦੇ ਹਾਂ ਤੁਹਾਨੂੰ ਤੁਰ ਫਿਰ ਕੇ ਤੇ ਕੱਲੀ ਕੱਲੀ ਦੁਕਾਨ ਦਾ ਨਕਸ਼ਾ ਵੀ ਦਿਖਾਵਾਂਗੇ। ਤੇ ਮੇਨਲੀ ਜੇ ਤੁਸੀਂ ਨੋਟ ਕਰੋਗੇ ਨਾ ਦੋਸਤੋ, ਤਾਂ ਇੱਕ ਦੁਕਾਨ ਦੇ ਤਿੰਨ ਪਾਰਟੀਸ਼ਨ ਬਣਾਏ ਹੋਏ ਨੇ ਤੇ ਸਾਰੀਆਂ ਦੁਕਾਨਾਂ ਤਕਰੀਬਨ ਇੱਕੋ ਹੀ ਨਕਸ਼ੇ ਤੇ ਬਣੀਆਂ ਹੋਈਆਂ ਨੇ, ਕਿਉਂਕਿ ਉਸ ਸਮੇਂ ਜਿਵੇਂ ਆਪਾਂ ਅੱਜ ਕੱਲ੍ਹ ਕਹਿ ਦਈਏ ਵੀ ਸਰਕਾਰ ਕੋਈ ਕੁਆਟਰ ਬਣਾਉਂਦੀ ਹੈ ਜਾਂ ਸਰਕਾਰ ਕੋਈ ਕਲੋਨੀ ਕੱਢਦੀ ਹੈ, ਤਾਂ ਤਕਰੀਬਨ ਨਕਸ਼ੇ ਸਾਰਿਆਂ ਦੇ ਸੇਮ ਹੁੰਦੇ ਨੇ। ਤਾਂ ਉਸੇ ਤਰ੍ਹਾਂ ਹੀ ਨਕਸ਼ੇ ਵੀ ਸੇਮ ਹੀ ਸੀਗੇ। ਤੇ ਆਜੋ ਆਪਾਂ ਆ ਆ ਕਿਲੇ ਨੂੰ ਲੰਘ ਗਿਆ ਜੀ ਸਿੱਧਾ, ਇਹ ਕਿਲੇ ਨੂੰ ਲੰਘ ਗਿਆ। ਇਹਦੇ ਆਲੇ ਦੁਆਲੇ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਇਹ ਐਗਜ਼ਿਟ ਆ, ਬਾਹਰ ਨੂੰ ਜਾ ਰਹੇ ਨੇ ਲੋਕ, ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਹੁਣ ਕਿਲਾ ਬੰਦ ਹੋਣ ਦਾ ਟਾਈਮ ਹੋ ਗਿਆ ਤੇ ਲੋਕ ਬਾਹਰ ਨੂੰ ਜਾ ਰਹੇ ਨੇ। ਤੇ ਸ਼ਾਇਦ ਕੋਈ ਵੈਸੇ ਇੰਨੀ ਭੀੜ ਨਹੀਂ ਹੁੰਦੀ ਹੈਗੀ, ਪਰ ਅੱਜ ਬਹੁਤ ਭੀੜ ਸੀ, ਸ਼ਾਇਦ ਕੋਈ ਤਿਉਹਾਰ ਤਿਉਹੂਰ ਕਰਕੇ ਆਏ ਹੋਏ ਸੀ ਲੋਕ। ਤੇ ਆਹ ਦੇਖੋ ਦੋਸਤੋ, ਇਹ ਪਹਿਲੀ ਪਹਿਲਾ ਪੋਰਸ਼ਨ ਇਸ ਤਰ੍ਹਾਂ ਬਣਿਆ ਹੋਇਆ ਸੀਗਾ। ਮੰਨ ਲਓ ਦੂਜੀ ਸਾਈਡ ਬੈਠਣ ਵਾਸਤੇ ਬਣਿਆ ਹੋਇਆ, ਇਸ ਸਾਈਡ ਦੁਕਾਨਦਾਰ ਬਹਿੰਦਾ ਹੋਊਗਾ ਤੇ ਦੂਜੀ ਸਾਈਡ ਕਸਟਮਰ ਬਹਿੰਦੇ ਹੋਣਗੇ। ਤੇ ਤੀ- ਦੂਜਾ ਪੋਰਸ਼ਨ ਆਹ ਬਣਿਆ ਹੋਇਆ ਸੀਗਾ ਤੇ ਤੀਜਾ ਪੋਰਸ਼ਨ ਇਸ ਤਰ੍ਹਾਂ ਬਣਿਆ ਹੋਇਆ ਸੀਗਾ। ਇਹ ਪੂਰੇ ਤਿੰਨ ਪਾਰਟੀਸ਼ਨ ਕੀਤੇ ਹੋਏ ਨੇ। ਤੇ ਐਸੇ ਤਰ੍ਹਾਂ ਹੀ ਦੋ ਹੋਰ ਦੁਕਾਨਾਂ ਵੀ ਮੈਂ ਤੁਹਾਨੂੰ ਦਿਖਾਉਣਾ। ਤੇ ਆਹ ਦੇਖੋ, ਲੋਕ ਆ ਰਹੇ ਨੇ ਵਾਪਸ। ਤੇ ਐਸੇ ਤਰ੍ਹਾਂ ਹੀ ਇਹ ਦੁਕਾਨ ਦੇ ਵੀ ਦੇਖੋ ਤਿੰਨ ਪਾਰਟੀਸ਼ਨ ਬਣੇ ਹੋਏ ਨੇ। ਤੇ ਆਹ ਸਾਈਡ ਤੇ ਕੋਈ ਚੀਜ਼ ਬਣਾਈ ਹੋਈ ਹੈ ਇਹਨਾਂ ਨੇ, ਤੇ ਇਹਦੇ ਵੀ ਤਿੰਨ ਪਾਰਟੀਸ਼ਨ ਨੇ। ਐਸੇ ਤਰ੍ਹਾਂ ਹੀ ਪੂਰੀਆਂ ਦੁਕਾਨਾਂ ਦੇ ਤੁਸੀਂ ਦੇਖੋਗੇ ਨਾ, ਤਿੰਨ ਪਾਰਟੀਸ਼ਨ ਬਣੇ ਹੋਏ ਨੇ। ਦੇਖੋ, ਇਸ ਦੇ ਵੀ ਤਿੰਨ ਪਾਰਟੀਸ਼ਨ ਨੇ, ਪਰ ਇਹਦੇ ਵਿੱਚ ਨਾ ਪੌੜੀਆਂ ਕਿਸੇ ਕਿਸੇ 'ਚ ਪੌੜੀ ਚਾੜੀ ਹੋਈ ਆ। ਦੇਖੋ, ਇਸ ਤਰ੍ਹਾਂ ਪੌੜੀਆਂ ਚਾੜੀਆਂ ਹੋਈਆਂ ਨੇ। ਸ਼ਾਇਦ ਇਹਦਾ ਜਾਂ ਤਾਂ ਕੋਈ ਪੜਛੱਤੀ ਉੱਪਰ ਬਣਾਈ ਹੋਵੇ ਜਾਂ ਇਹਦੇ ਉੱਪਰ ਇੱਕ ਪੋਰਸ਼ਨ ਹੋਰ ਹੋਵੇ। ਤਾਂ ਇਹ ਤਾਂ ਹੁਣ ਕਈ ਸੌ ਸਾਲ ਪਹਿਲਾਂ ਦੀ ਗੱਲ ਹੋ ਗਈ। ਭਾਨਗੜ੍ਹ ਦਾ ਕਿਲ੍ਹਾ ਕਿਹੜਾ ਅੱਜੇ ਬਣਿਆ ਸੀ ਨਾ, ਕਈ ਸੌ ਸਾਲ ਪਹਿਲਾਂ ਦੀ ਗੱਲ ਹੈ। ਤੇ ਆਹ ਦੇਖੋ, ਸ਼ਾਇਦ ਸਾਉਣ ਦਾ ਮਹੀਨਾ ਜਾਂ ਕੋਈ ਤਿਉਹਾਰ ਤਿਉਹੂਰ ਚੱਲ ਰਹੇ ਨੇ, ਤਾਂ ਕਰਕੇ ਨਾ ਲੋਕ ਘਰੋਂ ਕੋਈ ਮੱਥਾ ਟੇਕਣ ਆਉਂਦੇ ਨੇ ਇੱਧਰ ਨੇੜੇ ਤੇੜੇ ਕੋਈ ਦੇਵੀ ਦੇਵਤਿਆਂ ਤੇ, ਤਾਂ ਇੱਧਰ ਕਿਲ੍ਹਾ ਦੇਖਣ ਆ ਜਾਂਦੇ ਨੇ, ਕਿਉਂਕਿ ਮਸ਼ਹੂਰ ਬਹੁਤ ਹੈ ਇਹ ਕਿਲ੍ਹਾ। ਤੇ ਆਹ ਦੇਖੋ, ਇਸ ਤਰ੍ਹਾਂ ਇਸ ਦੁਕਾਨ ਦੇ ਵੀ ਤਿੰਨ ਪਾਰਟੀਸ਼ਨ ਨੇ, ਬਟ ਇਹਦੇ ਵਿੱਚ ਜਿਵੇਂ ਸਾਈਡ ਤੋਂ ਪੌੜੀ ਚੜ੍ਹਦੀ ਹੈ ਤੇ ਆਪਾਂ ਪੌੜੀ ਚੜ੍ਹ ਕੇ ਉੱਪਰ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂਗੇ ਕਿ ਸਾਈਡਾਂ ਤੇ ਕੀ ਗੱਲਬਾਤ ਹੈ। ਬੈਕ ਸਾਈਡ ਤੇ ਤੁਸੀਂ ਦੇਖੋਗੇ ਜੰਗਲ ਹੈ। ਆਹ ਦੇਖੋ, ਬੈਕ ਸਾਈਡ ਤੇ ਪੂਰਾ ਜੰਗਲ ਹੈ। ਤੇ ਤੁਸੀਂ ਨਾ ਨੋਟ ਕਰਿਓ ਕਿ ਇਹਦੀ ਜਿਹੜੀ ਬੈਕ ਸਾਈਡ ਵਾਲੀ ਕੰਧ ਹੈ ਜਾਂ ਸਾਈਡ ਵਾਲੀਆਂ ਕੰਧਾਂ ਨੇ, ਬਹੁਤ ਜ਼ਿਆਦਾ ਮੋਟੀਆਂ। ਦੇਖੋ ਕਿੰਨੇ ਮਤਲਬ ਕਿ ਕਿੰਨੀਆਂ ਮੋਟੀਆਂ-ਮੋਟੀਆਂ ਕੰਧਾਂ ਪੱਥਰਾਂ ਦੀਆਂ ਕੱਢੀਆਂ ਹੋਈਆਂ ਨੇ। ਤੇ ਆਹ ਦੇਖੋ, ਉਹ ਸਾਈਡ ਕਿਲ੍ਹਾ, ਉਹ ਸਾਹਮਣੇ ਉੱਚਾ ਜਿਹਾ ਕਿਲ੍ਹਾ ਦਿਖ ਰਿਹਾ, ਉਹ ਪਹਾੜੀ ਦੀ ਗੋਦ ਜੀ 'ਚ ਵਸਿਆ ਹੋਇਆ ਕਿਲ੍ਹਾ ਉਹ। ਤੇ ਆਹ ਦੇਖੋ, ਦੁਕਾਨਾਂ ਸਾਰੀਆਂ ਸੇਮ ਨੇ। ਇੱਥੋਂ ਪਤਾ ਲੱਗਦਾ ਵੀ ਕਿਉਂਕਿ ਕਿਲ੍ਹਾ ਸਰਕਾਰੀ ਸੀਗਾ ਉਸ ਟਾਈਮ 'ਚ, ਵੀ ਮਤਲਬ ਕਿ ਰਾਜੇ ਦੇ ਅੰਡਰ ਸੀਗਾ ਤੇ ਦੁਕਾਨਾਂ ਵੀ ਰਾਜੇ ਦੇ ਅੰਡਰ ਨਹੀਂ ਆ। ਤੇ ਇਹ ਫਿਰ ਮੈਨੂੰ ਮਤਲਬ ਕਿ ਜੇ ਆਪਾਂ ਸੋਚੀਏ ਥੋੜ੍ਹਾ ਜਿਹਾ ਦਿਮਾਗ ਜੇ ਨਾਲ ਆਪਦਾ ਮਤਲਬ ਲਾਈਏ ਦਿਮਾਗ ਜਾਂ, ਤਾਂ ਇਹ ਲੱਗਦਾ ਵੀ ਇਹ ਸਰਕਾਰੀ, ਜਿਵੇਂ ਅੱਜ ਕੱਲ੍ਹ ਸਰਕਾਰੀ ਦੁਕਾਨਾਂ ਬਣਦੀਆਂ ਨੇ, ਇੱਕ ਨਕਸ਼ੇ 'ਤੇ ਬਣਦੀਆਂ ਨੇ ਤੇ ਉਸ ਤੋਂ ਬਾਅਦ ਉਹਨੂੰ ਕਿਰਾਏ 'ਤੇ ਲੈ ਲਿਆ ਜਾਂਦਾ, ਤੇ ਵੀ ਰਾਜੇ ਨੇ ਵੀ ਇਸ ਤਰ੍ਹਾਂ ਹੀ ਕਿਰਾਏ 'ਤੇ ਦਿੱਤੀਆਂ ਹੋਈਆਂ ਹੋਣਗੀਆਂ। ਤੇ ਆਹ ਕਿਲ੍ਹਾ ਦਿਖਾਉਣਾ ਮੈਂ ਤੁਹਾਨੂੰ, ਆਹ ਆਹ ਕਿਲ੍ਹਾ ਢਹਿ, ਵੈਸੇ ਢਹਿ ਢੂ ਗਿਆ ਕਿਲ੍ਹਾ ਵੀ, ਢਹਿ ਢੇਰੀ ਹੋ ਰਿਹਾ ਹੁਣ ਤਾਂ। ਇਹ ਕਿਲ੍ਹਾ ਹੈ ਜੀ ਇਸ ਜਗ੍ਹਾ ਦੇ ਉੱਤੇ। ਆਹ ਦੇਖੋ, ਇਹ ਕਿਲ੍ਹਾ ਹੈ ਤੇ ਆਹ ਕਿਲ੍ਹਾ ਦੂਰ ਦੂਰ ਨੇ ਕੰਧਾਂ ਕਿਲ੍ਹੇ ਦੀਆਂ ਨਾ, ਉਹ ਦੂਰ ਤੱਕ ਮੰਦਰ ਹੈ ਜਿਹੜਾ ਕਿਲ੍ਹੇ ਦੇ ਅੰਦਰ ਹੀ ਆਉਂਦਾ ਉਹ। ਕਈ ਤਾਂ ਜਿਹੜੀਆਂ ਪਹਾੜੀਆਂ ਨੇ, ਇਹ ਅਰਾਵਲੀ ਦੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ, ਇਹ ਪਹਾੜੀਆਂ ਵੀ ਕਿਲ੍ਹੇ ਦੇ ਅੰਦਰ ਹੀ। ਆਹ ਦੇਖੋ, ਆਹ ਦੇਖੋ, ਇਹ ਕਿਸੇ ਦੇ ਘਰ ਰਹੇ ਹੋਣਗੇ ਉਸ ਟਾਈਮ 'ਚ, ਜਿਵੇਂ ਜਿਵੇਂ ਕਿ ਦੀਵਾਨ ਦਾ ਹੁੰਦਾ ਜਾਂ ਕੋਈ ਰਾਜੇ ਦਾ ਕੋਈ ਉਹ ਹੁੰਦਾ ਉਹਦਾ। ਸੜਕਾਂ ਵੀ ਦੇਖੋਗੇ ਪੱਕੀਆਂ ਦੋਸਤੋ, ਹਨਾ, ਵੀ ਪੱਥਰਾਂ ਦੇ ਨਾਲ ਉਸ ਹਿਸਾਬ ਦੀਆਂ ਬਣਾਈਆਂ ਹੋਈਆਂ। ਵੀਡੀਓ ਜੇ ਵਧੀਆ ਲੱਗੀ ਨਾ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਦੋਸਤੋ।